ਵੀਰੇ ਤੁਸੀਂ, ਇਹ ਤੈਨੂੰ ਗਲਤਫਹਿਮੀ ਹੋ ਗਈ। ਮੈਂ ਭਲਾ ਇਹਨੂੰ ਕਿਉਂ ਮਾਰੂੰਗੀ? ਇਹ ਤਾਂ ਆਪ ਹੀ ਮਰਨਾ ਚਾਹੁੰਦੀ ਸੀ।
ਬੇ ਬੱਸ ਪੁੱਤ, ਕਿਉਂ ਮਾਰਦਾਗਾ? ਜਿਹੀ ਜੀ ਹੈਗੀ ਹੈਗੀ ਹੈਗੀ।
ਅੱਜ ਤੱਕ ਮੇਰੇ ਬਾਈ ਨੇ ਨਾ ਮੇਰੇ ਤੇ ਹੱਥ ਨਹੀਂ ਚੱਕਿਆ ਸੀ, ਪਰ ਅੱਜ ਤੇਰੇ ਕਰਕੇ ਨਾ ਮੇਰੇ ਬਾਈ ਨੇ ਮੇਰੇ ਥੱਪੜ ਮਾਰਿਆ। ਕੋਈ ਗੱਲ ਨਹੀਂ ਬੁੜੀਏ, ਯਾਦ ਰੱਖੀ।
ਪੁੱਤ, ਸਾਰਾ ਕਸੂਰ ਤਾਂ ਮੇਰੇ ਕਰਮਾਂ ਦਾ ਹੈ। ਜੇ ਪੈਸੇ ਨਹੀਂ ਹੈਗੇ, ਮੈਂ ਤੇਰੀ ਤਾਈ ਤੋਂ ਫੜ ਕੇ ਲਿਆ ਦੇਣੇ। ਜਦੋਂ ਪਿਲਸਣ ਮਿਲ ਗਈ, ਮੈਂ ਉਦੋਂ ਦੇ ਦੂੰਗੀ ਪੈਸੇ ਨੂੰ।
ਆਹੋ, ਤੈਨੂੰ ਤਾਂ ਮੈਂ ਹੀ ਬੁੜਬੁੜ ਕਰਦੀ ਦਿਖਦੀ ਆ। ਉਦੋਂ ਤੇਰੇ ਕੋਲ ਪੈਸੇ ਮੁੱਕ ਜਾਂਦੇ ਨੇ ਜਦੋਂ ਮੈਂ ਤੈਨੂੰ ਸੂਟਾਂ ਬਾਰੇ ਕਹਿ ਦਿੰਦੀ ਆ।
ਪੁੱਤ, ਗੱਡੀ ਕਿਉਂ ਰੋਕਤੀ ਨਹਿਰ ਤੇ?
ਖੜ ਜਾ ਬੁੜੀਏ 2 ਮਿੰਟ, ਐਡੀ ਵੀ ਕਾਦੀ ਕਾਲੀ ਆ।
ਆਏ ਬੂ ਮਰ ਗਈ।
ਉਹ ਬੇਬੇ ਨੂੰ ਆਪਾਂ ਨੇ ਦੋਨਾਂ ਨੇ ਰਲ ਕੇ ਨਹਿਰ 'ਚ ਧੱਕਾ ਤਾਂ ਦੇਤਾ ਤੇ ਜ਼ਮੀਨ ਵੀ ਧੋਖੇ ਨਾਲ ਆਪਾਂ ਨੇ ਨਾਮ ਲਵਾ ਲਈ। ਹੁਣ ਗੁਰੀ ਨੂੰ ਕੀ ਜਵਾਬ ਦੇਵਾਂਗੇ ਆਪਾਂ?
ਪਰ ਕਹਿੰਦੇ ਆ ਮੁੰਡੇ ਤੋਂ ਬਾਹਲੀਆਂ ਵੱਡੀਆਂ ਆਸਾਂ ਨੇ। ਓਏ ਧਰਮਪੁਰੇ ਵਾਲਿਆ, ਬਾਹਲੀਆਂ ਵੱਡੀਆਂ ਆਸਾਂ ਨੇ।
ਮਾਮਾ ਤੂੰ ਲੱਗਦਾ ਆਪਾਂ ਤਾਂ ਗਏ ਹੁਣ।
ਚੁੱਪ ਕਰ ਵੇ ਤੂੰ, ਆਪ ਤਾਂ ਡਰਦਾ, ਮੈਨੂੰ ਵੀ ਡਰਾਈ ਜਾਂਦਾ। ਕੁਛ ਨਹੀਂ ਹੁੰਦਾ।
ਉਹ ਚੁੱਪ ਕਿਵੇਂ ਕਰ ਜਾ? ਮੈਨੂੰ ਲੱਗਦਾ ਮਾਮੇ ਨੇ ਸਾਰਾ ਕੁਝ ਸੁਣ ਲਿਆ। ਹੁਣ ਤਾਂ ਸਾਰੀ ਜ਼ਿੰਦਗੀ ਲੱਗਦਾ ਜੇਲ੍ਹ 'ਚ ਹੀ ਕੱਟਣੀ ਪਊ।
ਮਾਮੇ ਨੇ ਵੀ ਹੁਣੀ ਆਉਣਾ ਸੀ। ਚੱਲ ਬਾਹਰ ਆ ਜਾ।
ਮਾਮਾ, ਤੂੰ ਕਿਵੇਂ ਆ ਗਿਆ ਅਚਾਨਕ ਜੀ?
ਸਾਲਿਆ, ਤੈਨੂੰ ਸ਼ਰਮ ਨਹੀਂ ਆਈ ਮੇਰੀ ਭੈਣ ਦੀ ਜਾਨ ਲੈਂਦੇ ਹੋਏ? ਕਿਹੇ ਜੀ ਔਲਾਦ ਆ ਤੂੰ? ਓਏ ਸ਼ਰਮ ਕਰ ਸ਼ਰਮ, ਤੂੰ ਜ਼ਮੀਨ ਪਿੱਛੇ ਆਪਣੀ ਬੇਬੇ ਦੀ ਜਾਨ ਲੈ ਲਈ। ਉਹ ਕੀ ਕਸੂਰ ਸੀ ਮੇਰੀ ਬੇਕਸੂਰ ਭੈਣ ਦਾ ਜਿਹਦੀ ਤੂੰ ਜਾਨ ਲੈ ਲਈ? ਉਹ ਵਿਚਾਰੀ ਨੇ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਵੀ ਉਹਦਾ ਆਪਦਾ ਖੂਨ ਹੀ ਜਾਨ ਲੈ ਲੂ। ਇਹੋ ਜਿਹੀ ਔਲਾਦ ਨਾਲ ਤਾਂ ਔਲਾਦ ਨਾ ਹੀ ਹੋਵੇ ਉਹੀ ਚੰਗਾ।
ਉਹ ਮਾਮਾ ਜੀ, ਤੁਸੀਂ ਹਲੇ ਗੁੱਸੇ 'ਚ ਹੋ, ਪਹਿਲਾਂ ਸਾਡੀ ਪੂਰੀ ਗੱਲ ਤਾਂ ਸੁਣ ਲਓ।
ਉਹ ਭਾਈ ਚੁੱਪ ਕਰ ਜਾ, ਹੁਣ ਸੁਣਨ ਨੂੰ ਰਹਿ ਕੀ ਗਿਆ? ਹੁਣ ਜਿਹੜਾ ਕੁਛ ਸੁਣਾਉਣਾ ਨਾ ਥਾਣੇ 'ਚ ਹੀ ਸੁਣਾਈ। ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਇਹ ਕੀਤਾ ਕਰਾਇਆ ਸਾਰਾ ਤੇਰਾ ਹੀ ਹੈ।
ਚਲੋ ਠੀਕ ਆ ਫਿਰ ਮਾਮਾ ਜੀ, ਜੇ ਤੁਹਾਡੀ ਆਹੀ ਮਰਜ਼ੀ ਹੈ ਨਾ ਤਾਂ ਕਰ ਲਓ ਫੋਨ ਫਿਰ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਸਾਡੇ ਜੇਲ੍ਹ ਜਾਣ ਨਾਲ ਨਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਲੱਗਿਆ। ਪਰ ਹਾਂ, ਇੱਕ ਗੱਲ ਹੈਗੀ ਆ, ਜੇ ਅਸੀਂ ਜੇਲ੍ਹ ਨਾ ਗਏ ਨਾ ਤਾਂ ਤੁਹਾਡਾ ਫਾਇਦਾ ਜ਼ਰੂਰ ਹੋ ਜਾਊਗਾ।
ਫਾਇਦਾ?
ਕੀ ਮਤਲਬ ਹੈ ਤੇਰਾ? ਸਾਫ਼ ਸਾਫ਼ ਦੱਸ।
ਮਤਲਬ ਇਹ ਵੀ ਜੇ ਤੁਸੀਂ ਸਾਡਾ ਸਾਥ ਦਿਓਗੇ ਨਾ, ਤਾਂ ਤੁਹਾਨੂੰ ਵੀ ਅਸੀਂ ਜ਼ਮੀਨ ਦੇ ਵਿੱਚੋਂ ਬਰਾਬਰ ਦਾ ਹਿੱਸਾ ਦੇਵਾਂਗੇ। ਬਾਕੀ ਹੁਣ ਤੁਸੀਂ ਸੋਚ ਲਓ ਵੀ ਜ਼ਮੀਨ ਦੇ ਵਿੱਚੋਂ ਬਰਾਬਰ ਦਾ ਹਿੱਸਾ ਲੈਣਾ ਕਿ ਸਾਨੂੰ ਥਾਣੇ ਭੇਜਣਾ।
ਵੈਸੇ ਗੱਲ ਤਾਂ ਇਹਨਾਂ ਦੀ ਸਹੀ ਆ, ਇਹਨਾਂ ਨੂੰ ਥਾਣੇ ਭੇਜਣ ਨਾਲ ਮੇਰਾ ਨੁਕਸਾਨ ਹੀ ਹੋਣਾ। ਜੇ ਇਹਨਾਂ ਦਾ ਸਾਥ ਦੇ ਦਾਂ ਤਾਂ ਚੰਗੀ ਗੱਲ ਆ, ਨਾਲੇ ਇਹਨਾਂ ਦਾ ਫਾਇਦਾ ਅਤੇ ਨਾਲੇ ਮੇਰਾ ਫਾਇਦਾ।
ਕੀ ਸੋਚਿਆ ਫਿਰ ਮਾਮਾ ਜੀ?
ਉਹ ਸੋਚਣਾ ਕੀ ਆ ਭਾਈ, ਮੈਂ ਤੁਹਾਡੇ ਨਾਲ ਆ।
ਸੱਚੀ?
ਮੈਂ ਤੁਹਾਡੇ ਤੋਂ ਬਾਹਰ ਥੋੜ੍ਹਾ ਚੱਲੂੰਗਾ ਹੁਣ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ। ਆਹ ਹੋਈ ਨਾ ਗੱਲ। ਉਹ ਤਾਂ ਵੈਸੇ ਮੈਂ ਜਾਣਦੀ ਸੀ ਵੀ ਸਮਝਦਾਰ ਤਾਂ ਤੁਸੀਂ ਬਹੁਤ ਹੋ, ਆਪਦਾ ਨੁਕਸਾਨ ਨਹੀਂ ਕਰਾਉਂਦੇ, ਆਪਦਾ ਫਾਇਦਾ ਹੀ ਸੋਚੋਗੇ।
ਮਾਮਾ ਜੀ, ਫਿਰ ਤਾਂ ਪਾਰਟੀ ਬਣਦੀ ਹੈਗੀ।
ਆ ਜਾਓ।
ਆ ਤੁਹਾਨੂੰ ਇਸ ਵੇਲੇ ਕਿਹਦਾ ਫੋਨ ਆ ਗਿਆ ਹੁਣ?
ਉਹ ਦੇਖ ਕੇ ਗੱਲ ਕਰੀ ਭਾਣਜੇ।
ਅਨਨੋਨ ਨੰਬਰ ਆ ਗਈ।
ਆਨੋ ਮਾੜਾ ਦੇਖ ਕੇ ਗੱਲ ਕਰੀ, ਕਿਤੇ ਪੁਲਿਸ ਵਾਲਾ ਫੋਨ ਨਾ ਹੋਵੇ, ਫਿਰ ਤੇਰੀ ਬੇਬੇ ਦੀ ਲਾਸ਼ ਮਿਲ ਗਈ ਹੋਵੇ, ਉਹੀ ਕਰਦਾ ਹੁੰਦੇ ਨੇ ਫੋਨ ਜਾਣ ਨੂੰ।
ਗੱਲ ਤਾਂ ਸਹੀ ਹੈ ਮਾਮਾ ਜੀ।
ਕੋਈ ਨਾ ਮਾਮਾ, ਦੇਖਦਾ, ਤੂੰ ਨਾ ਡਰਾਈ ਜਾ ਮੈਨੂੰ।
ਉਹ ਕਾਹਨੂੰ ਡਰਾਉਣਾ।
ਚਲੋ ਹੁਣ ਫੋਨ ਚੱਕ ਵੀ ਲਓ, ਅਗਲੇ ਨੂੰ ਜੇ ਨਾ ਵੀ ਸ਼ੱਕ ਹੋਣਾ ਹੋਊਗਾ ਨਾ, ਤਾਂ ਵੀ ਕਰਾ ਦੋਗੇ।
ਹੋਰ ਚੱਕ ਲਾ।
ਹੈਲੋ, ਹਾਂਜੀ, ਕੌਣ?
ਹਾਂਜੀ, ਮੈਂ ਅਰਸ਼ ਕੌਰ ਨਾਲ ਗੱਲ ਕਰ ਸਕਦਾ ਜੀ?
ਕੋਈ ਬੇਬੇ ਨਾਲ ਗੱਲ ਕਰਨ ਨੂੰ ਕਹਿ ਰਿਹਾ ਹੈਗਾ।
ਅੱਗੇ ਗੱਲ ਕਰ ਅੱਗੇ।
ਹਾਂਜੀ ਹਾਂਜੀ।
ਇਹ ਅਰਸ਼ ਕੌਰ ਦੇ ਘਰ ਦਾ ਨੰਬਰ ਹੈ ਜੀ?
ਹਾਂਜੀ ਹਾਂਜੀ, ਇਹ ਅਰਸ਼ ਦੇ ਘਰ ਦਾ ਨੰਬਰ ਹੀ ਹੈ ਜੀ। ਮੈਂ ਉਹਨਾਂ ਦਾ ਬੇਟਾ ਹੀ ਬੋਲ ਰਿਹਾ ਜੀ।
ਠੀਕ ਹੈ ਜੀ, ਤੁਸੀਂ ਅਰਸ਼ ਕੌਰ ਨਾਲ ਗੱਲ ਕਰਾ ਦਿਓ।
ਬੇਬੇ ਤਾਂ ਜੀ ਇਸ ਵਕਤ ਘਰੇ ਨਹੀਂ ਹੈਗੇ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਮੈਨੂੰ ਦੱਸ ਦਿਓ, ਮੈਂ ਸੁਨੇਹਾ ਲਾ ਦੂੰਗਾ ਤੁਹਾਡਾ।
ਠੀਕ ਹੈ ਜੀ, ਮੈਂ ਤੁਹਾਨੂੰ ਹੀ ਦੱਸ ਦਿੰਦਾ। ਵੈਸੇ ਪਹਿਲਾਂ ਮੈਂ ਗੁਰੀ ਨੂੰ ਵੀ ਫੋਨ ਲਗਾਇਆ ਸੀਗਾ, ਅਰਸ਼ ਕੌਰ ਦੇ ਛੋਟੇ ਮੁੰਡੇ ਨੂੰ, ਉਹਨਾਂ ਦਾ ਨੰਬਰ ਨਹੀਂ ਲੱਗ ਰਿਹਾ ਸੀਗਾ, ਇਸ ਲਈ ਮੈਂ ਤੁਹਾਨੂੰ ਹੀ ਦੱਸ ਦਿੰਦਾ। ਵੈਸੇ ਮੈਂ ਗੁਰੀ ਅਤੇ ਅਰਸ਼ ਕੌਰ ਨੂੰ ਤਾਂ ਜਾਣਦਾ, ਤੁਹਾਨੂੰ ਨਹੀਂ ਜਾਣਦਾ।
ਉਹ ਵਕੀਲ ਸਾਹਿਬ, ਕਹੀ ਜੀ ਗੱਲ ਕਰਦੇ ਹੋਗੇ, ਮੈਂ ਉਹਨਾਂ ਦਾ ਵੱਡਾ ਮੁੰਡਾ ਬੋਲ ਰਿਹਾ ਗਾ ਬੰਟੀ। ਬੇਬੇ ਕਿਸੇ ਜ਼ਰੂਰੀ ਕੰਮ ਲਈ ਬਾਹਰ ਗਏ ਹੋਏ ਨੇ, ਤੁਸੀਂ ਬੇਫਿਕਰ ਹੋ ਕੇ ਮੈਨੂੰ ਗੱਲ ਦੱਸ ਦਿਓ ਜੋ ਵੀ ਹੈਗੀ ਹੈ, ਮੈਂ ਆਪੇ ਤੁਹਾਡਾ ਸੁਨੇਹਾ ਲਾ ਦੂੰਗਾ।
ਤੁਸੀਂ ਤਾਂ ਬੰਟੀ ਜੀ ਸੀਰੀਅਸ ਹੀ ਹੋ ਗਏ। ਤੁਸੀਂ ਟੈਨਸ਼ਨ ਨਾ ਲਓ, ਗੱਲ ਤਾਂ ਖੁਸ਼ੀ ਦੀ ਆ। ਉਹ ਮੈਂ ਤਾਂ ਕਹੂੰਗਾ ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਲਓ, ਕਿਤੇ ਖੁਸ਼ੀ ਦੇ ਮਾਰੇ ਤੁਹਾਨੂੰ ਅਟੈਕ ਹੋ ਜੇ। ਅਤੇ ਉਹ 5 ਸਾਲਾਂ ਤੋਂ ਚੱਲ ਰਹੇ ਜ਼ਮੀਨ ਦਾ ਕੇਸ ਜਿੱਤ ਚੁੱਕੇ ਨੇ ਅਤੇ ਦੂਜੀ ਪਾਰਟੀ ਜ਼ਮੀਨ ਦੇ ਬਦਲੇ 2 ਕਰੋੜ ਰੁਪਈਆ ਦੇਣ ਨੂੰ ਤਿਆਰ ਆ।
ਹਾਂਜੀ ਵਕੀਲ ਸਾਹਿਬ, 2 ਕਰੋੜ? ਦੂਜੀ ਪਾਰਟੀ ਸਾਨੂੰ 2 ਕਰੋੜ ਦੇਣ ਨੂੰ ਤਿਆਰ ਹੈਗੀ?
ਹਾਂਜੀ ਬੰਟੀ ਜੀ, 2 ਕਰੋੜ। ਪਰ ਤੁਹਾਡੀ ਆਵਾਜ਼ ਸੁਣ ਕੇ ਲੱਗਦਾ ਤੁਹਾਨੂੰ ਇਸ ਕੇਸ ਬਾਰੇ ਕੁਝ ਨਹੀਂ ਪਤਾ। ਚਲੋ ਕੋਈ ਗੱਲ ਨਹੀਂ, ਮੈਂ ਇੱਦਾਂ ਕਰਦਾ, ਗੁਰੀ ਦਾ ਨੰਬਰ ਦੁਬਾਰਾ ਲਾ ਕੇ ਦੇਖਦਾ। ਉਸਨੂੰ ਇਸ ਕੇਸ ਬਾਰੇ ਸਭ ਪਤਾ, ਮੈਂ ਬਾਕੀ ਦੀ ਕਾਗਜ਼ੀ ਕਾਰਵਾਈ ਉਹਨੂੰ ਹੀ ਸਮਝਾ ਦੇਣਾ।
ਉਹ ਨਾ ਨਾ ਵਕੀਲ ਸਾਹਿਬ, ਜਿਹੜੀ ਕਾਰਵਾਈ ਕਰਨੀ ਹੈ ਤੁਸੀਂ ਕਰੋ। ਉਹ ਵਿਚਾਰਾ ਗੁਰੀ ਕਿੱਥੋਂ ਆਊਗਾ ਮੇਰਾ ਛੋਟਾ ਭਾਈ, ਉਹ ਤਾਂ ਨਾਲੇ ਹੋਸਟਲ 'ਚ ਰਹਿੰਦਾ ਹੈਗਾ। ਮੈਂ ਆਪੇ ਸਾਰਾ ਤੁਹਾਡੇ ਨਾਲ ਕੰਮ ਕਰਾ ਦੂੰਗਾ, ਤੁਸੀਂ ਦੱਸੋ ਕੀ ਕਰਨਾ ਹੈਗਾ।
ਚਲੋ ਠੀਕ ਹੈ ਬੰਟੀ ਜੀ, ਤੁਸੀਂ ਇੱਦਾਂ ਕਰੋ, ਅਰਸ਼ ਕੌਰ ਜੀ ਨੂੰ ਮੇਰੇ ਦਫ਼ਤਰ ਲੈ ਕੇ ਆਓ, ਕੁਝ ਕਾਗਜ਼ਾਂ 'ਤੇ ਉਹਨਾਂ ਦੇ ਸਾਈਨਾਂ ਦੀ ਲੋੜ ਆ ਅਤੇ ਉਸ ਤੋਂ ਬਾਅਦ 2 ਕਰੋੜ ਰੁਪਈਆ ਤੁਹਾਡੇ ਅਕਾਊਂਟ ਵਿੱਚ ਟ੍ਰਾਂਸਫਰ ਹੋ ਜਾਣਗੇ।
ਉਹ ਕੋਈ ਗੱਲ ਨਹੀਂ ਵਕੀਲ ਸਾਹਿਬ, ਜਦੋਂ ਬੇਬੇ ਜੀ ਆ ਗਏ ਨਾ, ਮੈਂ ਤੁਹਾਡੇ ਦਫ਼ਤਰ 'ਚ ਲੈ ਕੇ ਪਹੁੰਚ ਜਾਣਾ ਗਾ। ਠੀਕ ਹੈ ਜੀ, ਓਕੇ।
ਮੇਰੀ ਗੱਲ ਸੁਣੋ, ਆਪਾਂ ਤਾਂ ਹੁਣ ਸ਼ਹਿਰ ਤੋਂ ਬਾਹਰ ਜਾ ਕੇ ਬੜੀ ਸਾਰੀ ਕੋਠੀ ਪਾਵਾਂਗੇ, ਆਪਾਂ ਬੰਗਲਾ ਪਾਵਾਂਗੇ, ਬੰਗਲਾ, ਨਾਲੇ ਆਪਾਂ ਦੋ ਤਿੰਨ ਗੱਡੀਆਂ ਲਿਆਵਾਂਗੇ।
ਉਹ ਮੈਨੂੰ ਵੀ ਨਾਲ ਲੈ ਜਾ, ਨਾਲ ਮੈਨੂੰ।
ਠੀਕ ਆ ਮਾਮਾ ਜੀ, ਤੁਸੀਂ ਸਾਡੇ ਨਾਲ ਹੀ ਚੱਲਿਓ।
ਨਾਲ ਭਾਈ ਮੈਂ ਵੀ ਹੁਣ ਆਪਦਾ ਘਰ ਵਸਾਉਣਾ, ਕਿੰਨਾ ਕੁ ਚਿਰ ਛੜਾ ਫਿਰੀ ਜਾਊਗਾ।
ਹਾਂ ਹਾਂ, ਲੈ ਹੋਰ ਕੀ ਨਾਮ ਤੁਹਾਡੇ ਕਿਆ
ਉਹ ਖੜਤਾ ਜਾਓ, ਤੁਸੀਂ ਤਾਂ ਵੀ ਸੁਪਨੇ ਸਜਾਈ ਜਾਂਦੇ ਹੋ।
2 ਕਰੋੜ।
ਉਹ ਮਾਮਾ ਤੈਂ ਮੰਨ ਲਿਆ ਤਾਂ ਪੂਰੀ ਗੱਲ ਹੀ ਨਹੀਂ ਸੁਣੀ ਹੈਗੀ।
ਇਹਨੂੰ ਤਾਂ ਚਾਅ ਹੀ ਨਹੀਂ ਹੈਗਾ 2 ਕਰੋੜ ਦਾ।
ਉਹ ਇਹਨੂੰ ਕਿੱਥੇ ਉਹ ਇਹ ਤਾਂ ਕੋਈ ਦੁੱਧ ਦਾ ਪੁੱਤ।
ਖੜਤਾ ਜਾਓ, ਮੇਰੀ ਗੱਲ ਤਾਂ ਸੁਣ ਲਓ। ਤੁਸੀਂ ਤਾਂ ਗੱਲ ਹੀ ਨਹੀਂ ਸੁਣੀ ਵਕੀਲ ਸਾਹਿਬ ਦੀ। ਵਕੀਲ ਸਾਹਿਬ ਨੇ ਐਂ ਕਿਹਾ ਹੈਗਾ ਵੀ ਜਿਹੜਾ ਤੁਹਾਡਾ 2 ਕਰੋੜ ਹੈਗਾ ਵੀ ਖਾਤੇ 'ਚ ਪਾਉਣ ਵਾਸਤੇ ਬੇਬੇ ਦੇ ਸਾਈਨ ਚਾਹੀਦੇ ਨੇ।
ਹਾਂ,
ਹੁਣ ਮੈਂ ਬੇਬੇ ਦੇ ਸਾਈਨਾਂ ਵਾਸਤੇ ਬੇਬੇ ਨੂੰ ਕਿੱਥੇ ਲੈ ਕੇ ਆਉਂਗਾ? ਤੁਸੀਂ ਤਾਂ ਗੱਲ ਹੀ ਨਹੀਂ ਸੁਣੀ, ਪਹਿਲੀ ਸੁਪਨੇ ਲੱਗੇ ਸਜਾਉਣ।
ਉਹ ਭਾਣਜੇ ਤੂੰ ਤਾਂ ਕਾਮਲੇ ਦਾ ਕਾਮਲਾ ਹੀ ਰਹੇਗਾ। ਆਹ ਤੇਰੇ ਵਾਲੀ ਜਨਾਨੀ ਤੋਂ ਸਿੱਖ ਲੈ ਕੁਛ, ਦੇਖ ਲੈ ਕਿੱਡੀ ਤੇਜ਼ ਆ, ਇਹ ਤੋਂ ਮਾੜੀ ਮੋਟੀ ਅਕਲ ਲੈ ਲਿਆ ਕਰ।
ਉਹ ਮਾਮਾ ਤੂੰ ਹੀ ਨਾ ਭਾਸ਼ਣ ਦੇਈ, ਜੋ ਗੱਲ ਕਰਨੀ ਹੈ ਸਾਫ਼-ਸਾਫ਼ ਕਰ।
ਉਹ ਲੈ ਸੁਣ ਫੇਰ, ਤੂੰ ਜਾ ਵਕੀਲ ਕੋਲ, ਵਕੀਲ ਨੂੰ ਜਾ ਕੇ ਕਹਿ ਦੀ ਕਿਤੇ ਮੇਰੀ ਬੇਬੇ ਦਾ ਬਿਮਾਰ ਆ, ਉਹ ਤੋਂ ਕਾਗਜ਼ ਫੜ ਲਈ ਆ, ਘਰੇ ਆ ਕੇ ਪ੍ਰੈਕਟੀਕਲ ਜੀ ਕਰਕੇ ਨਾ ਆਪ ਹੀ ਘੁੱਗੀ ਮਾਰਦੀ।
ਉਹ ਮਾਮਾ ਪ੍ਰੈਕਟੀਕਲ ਨਹੀਂ ਹੁੰਦੀ, ਪ੍ਰੈਕਟਿਸ ਹੁੰਦੀ ਹੈਗੀ।
ਉਹ ਚੱਲ ਕੋਈ ਨਹੀਂ, ਜਿਹੜਾ ਵੀ ਕੁਛ ਹੁੰਦਾ ਤੂੰ ਉਹੀ ਲਾ ਲਾ।
ਵੈਸੇ ਤਾਂ ਦਿਮਾਗ ਬਹੁਤ ਆ, ਸਮਝਦਾਰ ਲੱਗਦਾ ਮਾਮਾ ਤੂੰ ਵੀ।
ਇਸੇ ਨੂੰ ਤਾਂ ਕਹਿੰਦੇ ਆ ਜਿਉਂਦਾ ਹਾਥੀ ਲੱਖ ਦਾ, ਮਰਿਆ 1.25 ਲੱਖ ਦਾ।
ਹੁਣ ਤੂੰ ਬਾਹਲਾ ਗੱਲਾਂ ਹੀ ਨਾ ਮਾਰ, ਜਾ ਕੇ ਵਕੀਲ ਕੋਲ।
ਵਕੀਲ ਕੋਲ ਜਾਓ।
ਟਾਈਮ ਨਾ ਖਰਾਬ ਕਰ, ਲਿਆ ਕਰਾਂ 2 ਕਰੋੜ ਰੁਪਈਆ ਲਵਾਂਗੇ ਨਜ਼ਾਰੇ। ਤੂੰ ਐਂ ਕਰ, ਇਹੋ ਜਿਹੇ ਕੰਮਾਂ 'ਚ ਦੇਰੀ ਨਹੀਂ ਕਰੀਦੀ ਹੁੰਦੀ, ਛੇਤੀ ਵਗ ਜਾ, ਕਿਤੇ ਕੱਲ ਨੂੰ ਗੁਰੀ ਨੂੰ ਪਤਾ ਲੱਗ ਗਿਆ ਫੇਰ ਪੰਗਾ ਛਿੜ ਜੂਗਾ। ਹੈਂ
ਚੱਲ ਠੀਕ ਆ ਮਾਮਾ, ਫਿਰ ਮੈਂ ਹੁਣੀ ਜਾਣਾ ਗਾ ਨਾ।
ਹੋਰ।
ਨਾ ਮੈਨੂੰ ਲੱਗਦਾ ਤੁਸੀਂ ਦੋਨੇ ਹੀ ਕਮਲੇ ਹੋ।
ਨਾ ਹੁਣੀ ਤਾਂ ਤੁਸੀਂ ਹਲੇ ਫੋਨ ਤੇ ਵਕੀਲ ਨੂੰ ਕਹਿ ਕੇ ਹਟੇ ਹੋ ਵੀ ਬੇਬੇ ਨੂੰ ਆਉਣ 'ਚ ਟਾਈਮ ਲੱਗ ਜੂਗਾ। ਜੇ ਤੁਸੀਂ ਹੁਣੇ ਚਲੇ ਗਏ ਇਕੱਲੇ, ਉਹਨੂੰ ਇਹ ਹੋਊਗਾ ਵੀ ਤੁਸੀਂ ਜਾਣ ਕੇ ਇਕੱਲੇ ਆਏ ਹੋ, ਸ਼ੱਕ ਨਾ ਹੋ ਜਾਵੇ ਕਿਤੇ ਵਕੀਲ ਨੂੰ। ਮੇਰੀ ਮੰਨੋ ਤਾਂ ਤੁਸੀਂ ਕੱਲ ਚਲੇ ਜਾਇਓ।
ਗੱਲ ਤੇਰੀ ਵੀ ਸਹੀ ਆ ਰੀਤ, ਪਰ ਐਂ ਕਰਦਾ ਮੈਂ ਕੱਲ੍ਹ ਨੂੰ ਹੀ ਜਾਊਂਗਾ। ਕਿਉਂ ਮਾਮਾ?
ਹਾਂ।
ਉਹ ਗੱਲ ਤਾਂ ਤੇਰੀ ਸਹੀ ਆ, ਮੈਨੂੰ ਤਾਂ ਇਹ ਐਂ ਵੀ ਤੇਜ਼ ਆ, ਇਹਦਾ ਤੇਜ਼ ਤੋਂ ਵੀ ਤੇਜ਼ ਆ ਐਡਾ ਦਿਮਾਗ।
ਆਈ ਆ ਫਿਰ ਮਾਮਾ ਜੀ, ਅੱਜ ਕੱਲ ਚਲਾਕਾਂ ਦਾ ਹੀ ਟਾਈਮ ਹੈ, ਭੋਲੇ ਦਾ ਤਾਂ ਬਸ ਰੱਬ ਹੀ ਹੈ। ਦਰਵਾਜ਼ਾ ਖੜਕੀ ਜਾਂਦਾ, ਇਸ ਵੇਲੇ ਭਲਾ ਕੌਣ ਆ ਗਿਆ?
ਮੈਨੂੰ ਤਾਂ ਲੱਗਦਾ ਭਰਾ ਪੁਲਿਸ ਆ ਗਈ। ਮੈਂ ਚੱਲਿਆਗਾ, ਮੈਂ ਤਾਂ ਕੰਧ ਟੱਪਦਾ, ਮੈਥੋਂ ਨੀ ਜੇਲ੍ਹ ਦੇ ਚੱਕੀ ਪੀਸੀ ਜਾਣੀ ਆ।
ਉਹ ਮਾਮਾ, ਤੂੰ ਕਿੱਧਰ ਜੇਲ੍ਹ ਢੱਕਦਾ ਹੈ? ਮੈਂ ਵੀ ਤੇਰੇ ਨਾਲ ਹੀ ਟੱਪੂੰਗਾ, ਚੱਲ।
ਆ ਜਾ।
ਹਾਏ ਹਾਏ ਮੈਂ ਮਰ ਜਾ ਵੇ, ਰੁਕ ਤਾਂ ਜਾਓ। ਅੱਗੇ ਇੱਕ ਕਮਰਾ ਸੀ, ਹੁਣ ਦੋ ਹੋ ਗਏ। ਪਹਿਲਾਂ ਦਰਵਾਜ਼ਾ ਖੋਲ ਕੇ ਤਾਂ ਦੇਖ ਲਓ ਵੀ ਕੌਣ ਹੈ, ਕਿਤੇ ਪੁਲਿਸ ਨਾ ਹੀ ਹੋਵੇ।
ਓ ਚਾਚਾ ਕਰੀਆਂ।
ਓਏ ਬੋਲ ਕੌਣ ਮਾਰਦਾ, ਆਵਾਜ਼ ਪਛਾਣ ਮੜੀ।
ਉਹ ਇਹ ਤਾਂ ਬੱਬੂ ਹੈਗਾ, ਗਵਾਂਢੀਆਂ ਦਾ ਮੁੰਡਾ ਹੈ।
ਬਹਿ ਜਾਓ, ਕਹਿ ਦੋ
ਬਾਹਰ ਖੋਲ ਕੇ ਆਵਾਂ ਮੈਂ।
ਉਹ ਗੇਟ ਦਾ ਖੋਲ।
ਹਾਂ ਬੱਬੂ।
ਉਹ ਤਾਂ ਮੇਰੇ ਪਾਪੇ ਨੇ ਕੋਠੇ ਦੀ ਚਾਬੀ ਮੰਗਾਈ ਸੀ, ਉਹ ਲਾਈਟ ਅੱਜ ਦਿਨ ਦੀ।
ਅੱਜ ਦਿਨ ਦੀ ਲਾਈਟ ਆਈ।
ਹਾਂ, ਕਦੋਂ ਕਰਾਂਗੇ?
ਕੋਈ ਨਾ, ਛੱਡ ਲੈ ਫਿਰ ਮੋਟਰ, ਚਾਬੀ ਉੱਥੇ ਹੀ ਪਈ ਹੈਗੀ ਟੇਕ ਤੇ। ਚਾਬੀ ਉੱਥੇ ਹੀ ਰੱਖ ਦੀ ਨਾਲੇ ਫਿਰ।
ਨਾ ਕੋਈ ਨਾ।
ਲੈ ਕਰ ਲੋ ਕਿਉਂ ਭਾਂਡਾ। ਸੋਚਿਆ ਕੌਣ ਸੀ, ਨਿਕਲਿਆ ਕੌਣ ਆ।
ਉਹ ਲੈ ਤਾਂ ਬੱਬੂ ਸੀਗਾ, ਉਹਨੂੰ ਡਰਾ ਕੇ ਆਖਰ ਗਿਆ।
ਕਿੰਨਾ ਸੋਹਣਾ ਸੂਟ ਆ, ਆ ਵੀ ਬੜਾ ਸੋਹਣਾ ਨਾ। ਕੀ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿਹੜਾ ਲਵਾਂ ਕਿਹੜਾ ਛੱਡਾਂ। ਕਿੰਨਾ ਸੋਹਣਾ।
ਪੂਰੀ ਤੇ ਕੀ ਗੱਲਾਂ ਜਿਹੀਆਂ ਕਰੀਆਂ ਨੇ, ਲੈਣ ਦੇਣ ਛੱਡਣੇ ਹੈਗੀਆਂ।
ਕਹਿੰਦੇ ਲੈਣ ਦੇਣ ਛੱਡਣੀ ਆ। ਸੂਟ ਦੇਖਦੀ ਸੀ, ਆਹ ਵੇਖੋ ਸੂਟ ਕਿੰਨੇ ਸੋਹਣੇ ਸੋਹਣੇ ਨੇ। ਮੈਨੂੰ ਤਾਂ ਇਹੀ ਨਹੀਂ ਸਮਝ ਆ ਰਹੀ ਮੈਂ ਕਿਹੜਾ ਲਵਾਂ ਕਿਹੜਾ ਛੱਡਾਂ, ਇੱਕ ਤੋਂ ਇੱਕ ਸੂਟ ਪਏ ਨੇ।
ਉਹ ਫਿਰ ਇਹ 'ਚ ਸੋਚਣ ਵਾਲੀ ਕੀ ਗੱਲ ਹੈ ਕਿ ਤੂੰ ਤਾਂ ਬੋਲ ਹੀ ਹੈਗੀ, ਜਿਹੜੇ ਜਿਹੜੇ ਪਸੰਦ ਨੇ ਤੂੰ ਕਰਦੇ ਆਰਡਰ। ਨਾਲੇ ਹੁਣ ਤਾਂ ਤੂੰ 1 ਕਰੋੜ 20 ਲੱਖ ਦੀ ਮਾਲਕ ਬਣਨ ਵਾਲੀ ਹੈ।
ਲੈ ਹਾਂ ਸੱਚ, ਆਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਮੈਂ ਐਂ ਕਰਦੀ ਆ, ਸਾਰੇ ਆਰਡਰ ਕਰ ਦਿੰਦੀ ਆ ਹਨਾ।
ਉਹ ਕਰਦੇ, ਸਾਰੇ ਹੀ ਕਰਦੇ ਆਰਡਰ।
ਹੋਰ ਤਾਂ ਸਾਰੇ ਆਰਡਰ ਕਰ ਦੋ, ਕਿੰਨੇ ਸੋਹਣੇ ਨੇ। ਆ ਵੀ ਕਰ ਦਿੰਦੀ ਆ, ਆ ਵੀ ਕਰ ਦਿੰਦੀ ਆ।
ਵੈਸੇ ਵੀ ਤੇ ਜੇ ਮਾਮਾ ਨਾ ਆਉਂਦਾ ਨਾ, ਆਪਾਂ ਪੂਰੇ 2 ਕਰੋੜ ਦੇ ਮਾਲਕ ਹੁੰਦੇ। ਕਿੰਨਾ ਮਜ਼ਾ ਆਉਂਦਾ ਨਾ ਜਦੋਂ ਆਪਣੇ ਹੱਥਾਂ 'ਚ 2 ਕਰੋੜ ਹੁੰਦਾ।
ਸਹੀ ਗੱਲ ਆ ਤੁਹਾਡੀ, ਮਾਮੇ ਨੇ ਵੀ ਨਾ ਗਲਤ ਟਾਈਮ ਤੇ ਹੀ ਆਉਣਾ ਸੀ।
ਉਹ ਚੱਲ ਹੁਣ ਕੀ ਫਾਇਦਾ ਸੋਚਣ ਦਾ, ਆਪਾਂ ਹੁਣ ਕਰ ਵੀ ਕੀ ਸਕਦੇ ਆਂਗੇ।
ਇਹ ਨਾ ਤੁਸੀਂ ਕਹੋ, ਕਰ ਤਾਂ ਆਪਾਂ ਹਲੇ ਵੀ ਬਹੁਤ ਕੁਝ ਸਕਦੇ ਆ।
ਮਤਲਬ?
ਮਤਲਬ ਇਹ ਕਿ ਦੋਨੇ ਭੈਣ ਭਰਾਵਾਂ ਨੂੰ ਇਕੱਠੇ ਕਰ ਦਿੰਨੇ ਆ।
ਉਹ ਤੇਰਾ ਦਿਮਾਗ ਤਾਂ ਠੀਕ ਹੈ, ਜੇ ਫੜੇ ਗਏ ਫੇਰ?
ਓਹੋ, ਉਹ ਨਹੀਂ ਫੜੇ ਜਾਂਦੇ, ਅੱਗੇ ਕਿਹੜਾ ਨਾਲੇ ਫੜੇ ਗਏ। ਨਾਲੇ 2 ਕਰੋੜ ਥੋੜਾ ਮੋਟਾ ਥੋੜੀ ਹੁੰਦਾ। ਮੇਰੇ ਕੋਲ ਇੱਕ ਸਕੀਮ ਹੈ, ਇੱਧਰ ਨੂੰ ਕੰਨ ਕਰੋ, ਮੈਂ ਦੱਸਦੀ ਤੁਹਾਨੂੰ।
ਉਹ ਕੀ ਸਕੀਮ ਹੈ ਹੁਣ?
ਦੇਖ ਲੈ ਰੀਤ, ਇੱਕ ਵਾਰੀ ਫੇਰ ਸੋਚ ਲੈ, ਮੈਨੂੰ ਡਰ ਲੱਗਦਾ ਗਾ।
ਵੇ ਤੂੰ ਤਾਂ ਹਾਈ ਡਰਪੋਕ ਆ, ਕਿਧਰੇ ਨਹੀਂ ਕੁਝ ਹੁੰਦਾ ਹੈਗਾ, ਨਾਲੇ 2 ਕਰੋੜ ਥੋੜਾ ਮੋਟਾ ਦਿੰਦਾ। ਚੱਲ ਆ ਜਾ, ਹੋ ਜਾ ਖੜਾ ਹੁਣ।
ਚੱਲ ਫਿਰ।
ਮੁੱਤਰ ਮੁੱਤਰ ਝੱਕੀ ਜਾਂਦਾ, ਸਰਾਣਾ ਚੱਕ ਲਾ। ਮੇਰੀ ਗੱਲ ਸੁਣ, ਮੈਂ ਹੁਣ ਮਾਮੇ ਦੀਆਂ ਲੱਤਾਂ ਫੜਦੀ ਆ ਤੇ ਤੂੰ ਨਾ ਸਰਾਣੇ ਨਾਲ ਮੂੰਹ ਨੂੰ ਦੱਬ ਕੇ ਰੱਖੀ, ਸੁਣ ਗਿਆ? ਨਾਲੇ ਨਾ ਤਾਂ ਮੂੰਹ ਸੈੱਟ ਕਰ ਮਾੜਾ ਜਾ। ਤੂੰ ਹਾਈ ਡਰਪੋਕ, ਕੁਛ ਨਹੀਂ ਹੁੰਦਾ, ਚੱਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲੇ ਭਾਗ ਨਹੀਂ ਦੇਖੇ, ਉਹ ਜਰੂਰ ਦੇਖ ਲਓ, ਤਾਂ ਹੀ ਤੁਹਾਨੂੰ ਇਹ ਵੀਡੀਓ ਪ੍ਰੋਪਰ ਸਮਝ ਆਊਗੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 comment ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ। ਪਹਿਲਾ ਹੈਗਾ ਜੀ, ਪਹਿਲਾ ਹੈਗਾ entertainment artist Jas Rao, Manpreet Kaur Dhaliwal, Satgur Singh, Komalpreet Kaur, Jaskaran Randhawa, Mrs Kamalpreet Kaur, Harinder Singh, Priya Sharma, Gurveer Gill, Dullat 005, ਜੋਤ ਸੇਖੋਂ, ਗੁਰਪ੍ਰੀਤ ਢੀਂਡਸਾ, ਮਨਮੋਹਨ ਸਿੱਧੂ, ਨੀਤੂ ਮਾਨ। ਇਹ ਜੀ ਪਹਿਲੇ 15 comment. ਤੁਸੀਂ ਵੀ ਇਸ ਪਾਰਟ 'ਚ ਸਭ ਤੋਂ ਪਹਿਲਾਂ 15 comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਂ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣੀ ਸਪੋਰਟ ਹੈ ਤੇ ਇਦਾਂ ਹੀ ਸਪੋਰਟ ਬਣਾ ਕੇ ਰੱਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ subscribe ਜ਼ਰੂਰ ਕਰ ਲਓ ਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ। ਤੇ ਮਿਲਦੇ ਹਾਂ ਜੀ ਵੀਡੀਓ ਨਾਲ ਅਗਲੀ ਨਾਲ।
ਬਾਕੀ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੀ ਹੈਗੀ।
ਹਾਂਜੀ
ਕਈਆਂ ਦਾ ਕੁੜੀਆਂ ਦਾ ਇੰਟਰਸਟ ਹੁੰਦਾ ਨਾ ਵੀ ਮੂਵੀ ਦੇ ਵਿੱਚ ਕੰਮ ਕਰਨਾ ਚਾਹੁੰਦੀ ਹੈ, ਤਾਂ ਨੰਬਰ 'ਤੇ ਕੰਟੈਕਟ ਕਰ ਸਕਦੀ ਹੈ, ਅਸੀਂ ਜ਼ਰੂਰ ਮੌਕਾ ਦੇਵਾਂਗੇ।
ਹਾਂਜੀ, thank you, ਧੰਨਵਾਦ ਸਾਰਿਆਂ ਦਾ।